ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੁਹਾਡੇ ਸਾਰਿਆਂ ਲਈ ਆਪਾਂ ਬਹੁਤ ਸਾਰੇ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਵੀਡੀਓ ਤੁਹਾਨੂੰ ਪਸੰਦ ਆਊਗੀ, ਤੁਸੀਂ ਵੀਡੀਓ ਨੂੰ ਅੱਗੇ ਚੈੱਕ ਜ਼ਰੂਰ ਕਰਿਓ, ਸਾਰੀ ਵੀਡੀਓ ਜ਼ਰੂਰ ਦੇਖਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ। ਤੁਹਾਡੇ ਕੋਲੇ ਕੁਝ ਵੀ ਹੈ, ਕੋਠੀ, ਘਰ, ਮਕਾਨ, ਕੁਝ ਵੀ ਆਪਣੇ ਕੋਲੇ ਆਪਣੇ WhatsApp number ਤੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਜੀ। ਜੇ ਬਾਈ ਆਪਾਂ ਪਹਿਲੀ ਗੱਡੀ ਦੀ ਗੱਲ ਕਰੀਏ, ਪਹਿਲੀ ਗੱਡੀ ਆਪਣੇ ਕੋਲੇ ਸਵਿਫਟ ਪਹੁੰਚੀ ਆ, ਦੋ ਹਜ਼ਾਰ ਨੌ ਮਾਡਲ ਗੱਡੀ ਆ ਬਈ, ਪਚੱਤਰ ਹਜ਼ਾਰ ਰੁਪਏ ਸਿਰਫ ਇਹਨਾਂ ਨੇ ਡਿਮਾਂਡ ਰੱਖੀ ਹੈ। ਮਾਨਸਾ ਏਰੀਆ 'ਚ ਗੱਡੀ ਆਪਾਂ ਨੂੰ ਮਿਲ ਜੂਗੀ, ਅੱਸੀ ਤੋਂ ਪਚਾਸੀ ਪੈਸੇ ਬਈ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ, ਤੁਹਾਡੇ ਸਾਹਮਣੇ ਗੱਡੀ ਆ, ਤੁਸੀਂ ਦੇਖ ਰਹੇ ਹੋ। ਬਾਕੀ ਨੁਕਸ ਕੋਈ ਨਹੀਂ ਹੈਗਾ। ਮਾਲਕ ਕਹਿੰਦੇ ਆ ਵੀ ਇੰਜਣ ਗੇਅਰ ਵੱਲੋਂ ਕੋਈ ਨੁਕਸ ਨਹੀਂ, ਬਾਡੀ ਲਾਈਨ ਵੱਲੋਂ ਕੋਈ ਨੁਕਸ ਨਹੀਂ, ਨਾ ਕੋਈ ਖੜਕਦੀ ਹੈ, ਨਾ ਕੋਈ ਗਲੀ ਸੜੀ ਹੈ। ਨੰਬਰ ਬਾਈ ਦਾ ਤੁਹਾਨੂੰ ਮੈਂ ਨੋਟ ਕਰਵਾ ਦੇਣਾ, ਜਿਨ੍ਹਾਂ ਦੀ ਗੱਡੀ ਹੈ ਤੇ ਉਹਨਾਂ ਨੇ ਆਪਣੇ ਕੋਲੇ ਭੇਜੀ ਹੈ, ਤੁਹਾਨੂੰ ਨੋਟ ਕਰਵਾ ਦੇਣਾ ਤਿਰਾਸੀ ਛੇ ਸੌ ਛੇ ਜ਼ੀਰੋ ਸਤਾਰਾਂ ਬਾਨਵੇਂ। ਜੇ ਆਪਾਂ ਬਾਈ ਦੂਜੀ ਗੱਡੀ ਦੀ ਗੱਲ ਕਰੀਏ, ਕਰੋਲਾ ਗੱਡੀ ਪਹੁੰਚੀ ਹੈ ਬਾਈ, ਦੋ ਹਜ਼ਾਰ ਨੌ ਮਾਡਲ ਗੱਡੀ ਆ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ ਰੇਟ ਮੰਗਿਆ ਇਹਨਾਂ ਨੇ। ਬਟਾਲੇ ਖੜੀ ਆ, ਨਵੇਂ ਟਾਇਰਾਂ 'ਚ ਗੱਡੀ, ਵਧੀਆ ਬਈ, ਅੰਦਰੋਂ ਵੀ ਵਧੀਆ। ਮਾਲਕ ਨੇ ਦੱਸਿਆ ਵੀ ਸਰਵਿਸ ਸਰਵਿਸ ਟੋਟਲ ਕਰਵਾਈ ਹੋਈ ਹੈ। ਕਿਸੇ ਨੂੰ ਪਸੰਦ ਆਉਂਦੀ ਹੈ, ਬਟਾਲੇ ਖੜੀ ਆ ਬਈ, ਬਟਾਲੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਦੇਖਣੀ ਹੈ, ਚੈੱਕ ਕਰਨੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕਿ ਮਰਜ਼ੀ ਚੈੱਕ ਕਰ ਲਓ, ਮਾਲਕ ਨੇ ਕਿਹਾ। ਬਾਕੀ ਏਸੀ ਹੀਟਰ ਵਗੈਰਾ ਵਧੀਆ, ਬਾਡੀ ਲਾਈਨ ਤੁਸੀਂ ਦੇਖ ਲਓ, ਚਿੱਟੇ ਰੰਗ ਦੀ ਹੈ ਬਈ, ਬੰਪਰ ਵਗੈਰਾ ਵਧੀਆ ਪਏ ਨੇ। ਕਿਸੇ ਨੂੰ ਪਸੰਦ ਆਉਂਦੀ ਹੈ, ਬਟਾਲੇ ਮਾਲਕ ਦੇ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਮਾਲਕ ਨੇ ਸਾਰਾ ਕੁਝ ਆਪਾਂ ਨੂੰ ਦੱਸਿਆ ਤੇ ਜਿੰਨੀ ਜਾਣਕਾਰੀ ਮਾਲਕ ਨੇ ਆਪਾਂ ਨੂੰ ਦਿੱਤੀ ਆ, ਤੁਹਾਨੂੰ ਮੈਂ ਓਨਾ ਕੁਝ ਦੱਸ ਹੀ ਦਿੱਤਾ ਜੀ। ਬਾਕੀ ਮਾਲਕ ਕਹਿੰਦੇ ਇੱਕ ਪਚਵੰਜਾ ਇੱਕ ਵਾਰੀ ਡਿਮਾਂਡ ਆ, ਬਾਕੀ ਘਾਟਾ ਵਾਧਾ ਕਰ ਲਾਂਗੇ। ਕਿਸੇ ਨੂੰ ਪਸੰਦ ਆਉਂਦੀ ਆ, ਆ ਜਾਓ ਇੱਕ ਵਾਰੀ ਤੇ ਗੱਡੀ ਨੂੰ ਚਲਾ ਕੇ ਦੇਖ ਲਿਓ ਤੇ ਦੇਖ ਕੇ ਟਰਾਈ ਲੈ ਕੇ ਜਦੋਂ ਪਸੰਦ ਆਊਗੀ, ਉਹ ਤੋਂ ਬਾਅਦ ਰੇਟ ਦੀ ਗੱਲ ਕਰ ਲਾਂਗੇ, ਉੱਪਰ ਨੀਚੇ ਹੋ ਜਾਊਗਾ। ਨੰਬਰ ਆਪਾਂ ਸਕਰੀਨ ਤੇ ਬਾਈ ਦਾ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ, ਚੁਰਾਨਵੇਂ ਛੇ ਸੌ ਸੰਤਾਲੀ ਸੰਤਾਲੀ ਨੌ ਸੌ ਛੇ। ਤੀਜੀ ਗੱਡੀ ਆਪਾਂ ਲੈ ਕੇ ਪਹੁੰਚੇ ਆ ਬਈ, ਕਾਲੇ ਰੰਗ ਦੀ ਗੱਡੀ ਆ, ਦੋ ਹਜ਼ਾਰ ਦਸ ਮਾਡਲ ਹੈ, ਸਤਾਸੀ ਹਜ਼ਾਰ ਰੁਪਿਆ ਇਸ ਗੱਡੀ ਦੀ ਮੰਗ ਮਾਲਕ ਨੇ ਲਾਈ ਆਪਣੇ ਕੋਲੇ। ਬਾਕੀ ਕਹਿੰਦੇ ਸੀਗੇ ਮਾਲਕ ਉੱਪਰ ਨੀਚੇ ਕਰ ਲਾਂਗੇ। ਪਟਿਆਲੇ ਖੜੀ ਆ ਬਈ ਗੱਡੀ, ਜਾ ਕੇ ਦੇਖਣੀ ਕਿਸੇ ਨੇ ਜਾ ਕੇ ਦੇਖ ਸਕਦੇ ਹੋ। ਪਟਿਆਲੇ ਏਰੀਆ 'ਚ ਸਤਾਸੀ ਹਜ਼ਾਰ ਦੀ ਗੱਡੀ ਤੁਹਾਨੂੰ ਆਹ ਮਿਲ ਜੂਗੀ ਜੇ ਤੁਸੀਂ ਖਰੀਦਣਾ ਚਾਹੁੰਦੇ ਹੋ, ਜੇ ਕਿਸੇ ਨੂੰ ਪਸੰਦ ਆਈ ਹੈ ਜੀ। ਤੇ ਪਚਾਸੀ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਕਾਲੇ ਰੰਗ ਦੀ ਗੱਡੀ ਹੈ, ਕਾਲੇ ਰੰਗ ਦੀ ਗੱਡੀ ਵਾਸਤੇ ਬਹੁਤ ਸਾਰੀ ਡਿਮਾਂਡ ਆ ਰਹੀ ਸੀਗੀ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਮਿਊਜ਼ਿਕ ਸਿਸਟਮ ਵਧੀਆ ਆਪਾਂ ਨੂੰ ਮਿਲ ਜੂਗਾ ਗੱਡੀ ਦਾ, ਗੱਡੀ ਦਾ ਸਾਰਾ ਇੰਟੀਰੀਅਰ ਵਧੀਆ ਹੈਗਾ, ਬਾਕੀ ਮੈਟਿੰਗ ਮੈਟ ਸਾਰਾ ਕੁਝ ਵਧੀਆ ਹੈ, ਕੋਈ ਨੁਕਸ ਨਹੀਂ। ਪਟਿਆਲੇ ਖੜੀ ਹੈ, ਜਾ ਕੇ ਦੇਖ ਸਕਦੇ ਹੋ। ਸਤਾਸੀ ਹਜ਼ਾਰ ਸਿਰਫ ਡਿਮਾਂਡ ਹੈ ਜੀ, ਬਾਕੀ ਲੈਸ ਬੈਸ ਹੋ ਜਾਊਗਾ ਮੌਕੇ ਤੇ। ਕਿਸੇ ਨੂੰ ਪਸੰਦ ਆਵੇ, ਚਲਾ ਕੇ ਕਿਸੇ ਨੇ ਦੇਖਣੀ ਹੋਵੇ, ਟਰਾਈ ਲੈਣੀ ਹੋਵੇ, ਤੁਸੀਂ ਇਹਨਾਂ ਦੇ ਘਰੇ ਜਾ ਕੇ ਦੇਖ ਸਕਦੇ ਹੋ ਪਟਿਆਲੇ ਜੀ। ਬਾਕੀ ਪਸੰਦ ਆਵੇ ਤਾਂ ਰੇਟ ਦੀ ਗੱਲਬਾਤ ਕਰ ਲਿਓ, ਨਹੀਂ ਫਿਰ ਆ ਜਾਓ ਜੀ। ਬਾਕੀ ਮਾਲਕ ਕਹਿੰਦੇ ਆ ਗੱਡੀ ਪਸੰਦ ਆਈ ਜਾਊਗੀ। ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਮਾਲਕ ਦਾ, ਡਾਇਰੈਕਟ ਨੰਬਰ ਹੈ ਮਾਲਕ ਦਾ ਹੀ, ਨੜਿਨਵੇਂ ਅੱਠ ਸੌ ਉਨਾਨਵੇਂ ਅੱਠ ਨੌਂ ਛੇ। ਹੁਣ ਆਪਾਂ ਗੱਲ ਕਰਾਂਗੇ ਜੀ ਚੌਥੀ ਗੱਡੀ ਦੀ। ਜਿਹੜੀ ਚੌਥੀ ਗੱਡੀ ਆਪਣੇ ਕੋਲ ਪਹੁੰਚੀ ਆ, ਵਰਨਾ ਪਹੁੰਚੀ ਆ। ਵਰਨਾ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ। ਗੱਡੀ ਬਹੁਤ ਚੰਗੀ ਹੈ ਜੀ, ਚੰਗੀ ਹਾਲਤ 'ਚ ਹੈ। ਬਾਕੀ ਮਾਲਕ ਦੇ ਘਰੇ ਖੜੀ ਆ, ਘਰ ਦੀ ਗੱਡੀ ਆ। ਮਾਲਕ ਨੇ ਜਿੰਨਾ ਕੁਛ ਆਪਾਂ ਨੂੰ ਦੱਸਿਆ ਸੀ, ਜਿੰਨਾ ਕੁਛ ਮੈਨੂੰ ਦੱਸਿਆ, ਉਹ ਕੁਛ ਤੁਹਾਨੂੰ ਮੈਂ ਦੱਸ ਦਿੰਦਾ। ਮਾਡਲ ਮਾਲਕ ਨੇ ਦੋ ਹਜ਼ਾਰ ਤੇਰਾਂ ਕਿਹਾ। ਮਾਲਕ ਕਹਿੰਦੇ ਆ ਵੀ ਅਸੀਂ ਡਿਮਾਂਡ ਰੱਖੀ ਆ ਚਾਰ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ, ਬਾਕੀ ਉੱਪਰ ਆ ਨੀਚੇ ਮੌਕੇ ਤੇ ਕਰ ਲਾਂਗੇ। ਤੇ ਮਾਲਕ ਕਹਿੰਦੇ ਆ ਵੀ ਸਾਡਾ ਏਰੀਆ ਮੋੜ ਮੰਡੀ ਹੈ। ਮੋੜ ਮੰਡੀ ਕਿਸੇ ਨੇ ਮਤਲਬ ਕਿ ਗੱਡੀ ਪਸੰਦ ਆਵੇ, ਕਿਸੇ ਨੂੰ ਕੋਈ ਦੇਖਣ ਦਾ ਚਾਹਵਾਨ ਹੈਗਾ, ਕੋਈ ਖਰੀਦਣ ਦਾ ਚਾਹਵਾਨ ਹੈਗਾ, ਕਿਸੇ ਨੇ ਦੇਖਣੀ ਹੈ, ਜਾ ਕੇ ਦੇਖਣੀ ਹੈ, ਤਾਂ ਮੋੜ ਮੰਡੀ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜਾਵੇਗੀ। ਕਿਸੇ ਨੂੰ ਪਸੰਦ ਆਉਂਦੀ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੂੰ ਚਲਾ ਕੇ ਦੇਖਣੀ ਹੈ, ਮਤਲਬ ਤੁਸੀਂ ਚਲਾ ਕੇ ਦੇਖ ਸਕਦੇ ਹੋ। ਟਾਇਰ ਟੱਪਾ ਵੀ ਵਧੀਆ, ਬਾਕੀ ਅੰਦਰੋਂ ਆਪਾਂ ਨੂੰ ਸੀਟ ਕਵਰ, ਮੈਟਿੰਗ, ਹਰ ਚੀਜ਼ ਆਪਾਂ ਨੂੰ ਬਹੁਤ ਚੰਗੀ ਮਿਲ ਜੂਗੀ। ਤੇ ਮਾਲਕ ਕਹਿੰਦੇ ਆ ਵੀ ਚਾਰ ਪੰਤਾਲੀ ਸਾਡੀ ਇੱਕ ਵਾਰੀ ਡਿਮਾਂਡ ਹੈ, ਬਾਕੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਕਿਸੇ ਨੂੰ ਪਸੰਦ ਆਵੇ, ਕੋਈ ਮਤਲਬ ਕਿ ਖਰੀਦਣ ਦਾ ਚਾਹਵਾਨ ਹੋਵੇ, ਤਾਂ ਚਾਰ ਪੰਤਾਲੀ ਡਿਮਾਂਡ ਦੇ ਵਿੱਚੋਂ ਮਾੜਾ ਮੋਟਾ ਘੱਟ ਵੱਧ ਹੋਊਗਾ। ਤੇ ਨੰਬਰ ਆਪਾਂ ਸਕਰੀਨ ਤੇ ਮਾਲਕ ਦਾ ਦੇ ਦਿੰਦੇ ਹਾਂ ਜੀ, ਅਠਾਨਵੇਂ ਇੱਕ ਸੌ ਇਕਤਾਲੀ ਬਿਆਸੀ ਪੰਜ ਸੌ ਚੁਰਾਸੀ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਵਰਨਾ ਗੱਡੀ ਬਈ ਤੁਸੀਂ ਦੇਖ ਲਈ, ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਆ ਜਰੂਰ ਦੱਸਿਓ ਜੀ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਜੀ। ਸਪੋਰਟ ਕਰਿਆ ਕਰੋ ਫੁੱਲ ਆਪਦੀ ਜਿੰਨੀ ਤੁਸੀਂ ਕਰ ਸਕਦੇ ਹੋ। ਤੇ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜਰੂਰ ਦੱਬ ਦਿਓ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ। ਤੇ ਜਿੰਨੇ ਤੁਸੀਂ ਆਏ ਹੋ ਤੇ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ ਆ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ ਜੀ। ਨੀਚੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜਰੂਰ ਦੱਬਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਐਡਵਰਟਾਈਜ਼ਮੈਂਟ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਗੱਡੀ ਆ, ਛੋਟਾ ਹਾਥੀ ਆ, ਮੋਟਰਸਾਈਕਲ ਹੈ, ਕੁਝ ਵੀ ਹੈ ਜੀ, ਬੁਲਟ ਹੈ, ਚਾਹੇ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ ਹੈ, ਪਿੰਡ 'ਚ, ਸ਼ਹਿਰ 'ਚ, ਹਰਿਆਣਾ, ਪੰਜਾਬ, ਰਾਜਸਥਾਨ, ਜਿੱਥੋਂ ਵੀ ਤੁਸੀਂ ਦੇਖ ਰਹੇ ਹੋ, ਤੁਸੀਂ ਕੀ ਕਰਨਾ, ਆਪਣਾ ਨੰਬਰ ਉੱਪਰ ਦੇਖੋ ਜੀ ਚੱਲਦਾ ਰਹਿੰਦਾ ਵਾਰ-ਵਾਰ, ਅਠੱਤਰ ਇੱਕ ਸੌ ਚਾਲੀ ਤੇ ਅਠੱਤੀ ਸੱਤ ਸੌ ਚੌਂਹਠ। ਜੇ ਤੁਸੀਂ ਐਡ ਕਰਵਾਉਣੀ ਆ, ਆਪਣੇ ਕੋਲੇ ਭੇਜ ਕੇ ਇੱਕ ਵੀਡੀਓ, ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਆਪਣਾ ਨਹੀਂ ਹੁੰਦਾ ਜੀ। ਤੇ ਬਾਕੀ ਤੁਸੀਂ ਦੇਖ ਰਹੇ ਹੋ ਜੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ। ਹੁਣ ਆਪਾਂ ਜੇ ਗੱਲ ਕਰੀਏ, ਆਪਣੇ ਕੋਲੇ ਸਵਿਫਟ ਡਿਜ਼ਾਇਰ ਵੀ ਡੀ ਆਈ ਗੱਡੀ ਪਹੁੰਚੀ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ, ਦੋ ਹਜ਼ਾਰ ਤੇ ਚੌਦਾਂ ਮਾਡਲ ਹੈ। ਰੇਟ ਦੀ ਗੱਲ ਕਰੀਏ, ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਜਿਹੜੀ ਪਹੁੰਚੀ ਹੈ ਤਿੰਨ ਲੱਖ ਪਚਾਨਵੇਂ ਹਜ਼ਾਰ ਮਾਲਕ ਨੇ ਲਾ ਕੇ ਭੇਜੀ ਆ। ਗੱਡੀ ਖੜੀ ਹੈ ਬਠਿੰਡੇ ਏਰੀਆ 'ਚ, ਨਵੇਂ ਟਾਇਰਾਂ 'ਚ, ਕੋਈ ਨੁਕਸ ਨਹੀਂ, ਗੱਡੀ ਇੱਕ ਨੰਬਰ ਹੈ, ਸਿਲਵਰ ਰੰਗ 'ਚ ਹੈ ਜੀ।
ਗੱਡੀ ਹਰਿਆਣਾ ਨੰਬਰ ਹੈ, ਬਾਕੀ ਤੁਹਾਡੇ ਸਾਹਮਣੇ ਗੱਡੀ ਆ ਤੇ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਕਿਸੇ ਨੂੰ ਪਸੰਦ ਆਵੇ, ਕੋਈ ਦੇਖਣ ਦਾ ਚਾਹਵਾਨ ਹੈਗਾ, ਕੋਈ ਟਰਾਈ ਲੈਣ ਦਾ ਚਾਹਵਾਨ ਹੈਗਾ ਗੱਡੀ ਦੀ, ਤਾਂ ਜਾ ਕੇ ਦੇਖ ਸਕਦੇ ਹੋ। ਤਿੰਨ ਪਚਾਨਵੇਂ ਡਿਮਾਂਡ ਹੈ ਜੀ। ਨੰਬਰ ਅਠਾਨਵੇਂ ਸੱਤ ਸੌ ਉਨਾਸੀ ਵੀਹ ਨੌ ਸੌ ਪਚਵੰਜਾ। ਮਾਲਕ ਨਾਲ ਤੁਹਾਡੀ ਸਿੱਧੀ ਗੱਲਬਾਤ ਹੋਵੇਗੀ ਤੇ ਸਿੱਧੀ ਮਾਲਕ ਨਾਲ ਗੱਲ ਕਰਕੇ ਤੁਸੀਂ ਜਾ ਕੇ ਦੇਖ ਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਹੁਣ ਆਪਾਂ ਇੱਕ ਤੁਹਾਡੇ ਖਾਤਰ ਐਂਡੀਕਾ ਵਿਸਟਾ ਗੱਡੀ ਲੈ ਕੇ ਪਹੁੰਚੇ ਹਾਂ। ਦੋ ਹਜ਼ਾਰ ਗਿਆਰਾਂ ਮਾਡਲ ਗੱਡੀ ਹੈ ਜੀ। ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਮਾਲਕ ਕਹਿੰਦੇ ਆ ਵੀ ਗੱਡੀ ਦਾ ਰੇਟ ਉੱਪਰ ਨੀਚੇ ਹੋ ਜਾਊਗਾ, ਇੱਕ ਵਾਰੀ ਸਾਡੀ ਸਿਰਫ ਆਹ ਡਿਮਾਂਡ ਹੈਗੀ। ਗੱਡੀ ਖੜੀ ਹੈ ਧਰਮਕੋਟ ਏਰੀਆ 'ਚ, ਜਾ ਕੇ ਕਿਸੇ ਨੇ ਦੇਖਣੀ ਹੈ, ਟਾਇਰ ਟੱਪਾ ਦੇਖਣਾ ਹੋਵੇ, ਚਲਾ ਕੇ ਦੇਖਣੀ ਹੋਵੇ, ਕੋਈ ਗਲੀ ਸੜੀ ਤਾਂ ਨਹੀਂ, ਕੁਝ ਦੇਖਣਾ ਹੋਵੇ, ਤੁਸੀਂ ਆਪੇ ਜਾ ਕੇ ਦੇਖ ਸਕਦੇ ਹੋ। ਤੇ ਇੱਕ ਅਠਾਰਾਂ ਦੇ ਵਿੱਚੋਂ ਮਾਲਕ ਕਹਿੰਦੇ ਆ ਪੂਰਾ ਮਾਨਤਾਨ ਕਰਾਂਗੇ। ਨੰਬਰ ਨੜਿਨਵੇਂ ਇੱਕ ਸੌ ਉਨਾਹਠ ਜ਼ੀਰੋ ਨੜਿਨਵੇਂ ਸਤਾਰਾਂ। ਬਾਕੀ ਤੁਹਾਡੇ ਸਾਹਮਣੇ ਨੰਬਰ ਹੈ ਜੀ, ਸਕਰੀਨ ਤੇ ਆਪਾਂ ਦੇ ਰੱਖਿਆ, ਗੱਲਬਾਤ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ, ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ ਜੀ ਵੀਡੀਓ ਨੂੰ ਚੱਲਦੀ ਚੱਲਦੀ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ ਸਪਾਰਕ ਗੱਡੀ ਲੈ ਕੇ ਪਹੁੰਚੇ ਹਾਂ, ਪੈਟਰੋਲ ਤੇ ਪਲੱਸ ਸੀ ਐਨ ਜੀ ਤੇ, ਦੋ ਹਜ਼ਾਰ ਦਸ ਮਾਡਲ ਗੱਡੀ ਹੈ ਜੀ। ਰੇਟ ਸਿਰਫ ਪੰਤਾਲੀ ਹਜ਼ਾਰ ਰੁਪਿਆ। ਰੋਹਤਕ ਮਾਲਕ ਦਾ ਏਰੀਆ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਤੁਹਾਡੇ ਸਾਹਮਣੇ ਗੱਡੀ ਹੈ, ਤੁਸੀਂ ਜਿਵੇਂ ਕਿ ਦੇਖ ਰਹੇ ਹੋ। ਕਿਸੇ ਨੂੰ ਪਸੰਦ ਆਵੇ ਜਾ ਕੇ ਦੇਖ ਸਕਦੇ ਹੋ। ਰੋਹਤਕ ਪੰਤਾਲੀ ਹਜ਼ਾਰ ਦੇ ਵਿੱਚੋਂ ਰੇਟ ਉੱਪਰ ਨੀਚੇ ਕਰ ਲਵਾਂਗੇ ਮਾਲਕ ਕਹਿੰਦੇ ਆ। ਨੰਬਰ ਬਾਈ ਦਾ ਸਤਾਸੀ ਜ਼ੀਰੋ ਪਚਾਸੀ ਤੇ ਬਹੱਤਰ ਇੱਕ ਸੌ ਤੇਤੀ ਨੰਬਰ ਤੇ ਗੱਲ ਆਪੇ ਕਰ ਲਿਓ ਸੀ। ਤੇ ਵੀਡੀਓ ਦੀ ਗੱਲਬਾਤ ਹੋ ਗਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ। ਕਿਸੇ ਕੋਲੇ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈਗੀ ਜੀ ਵੇਚਣ ਵਾਸਤੇ, ਆਪਣੇ ਕੋਲੇ ਭੇਜੋ, ਆਪਣਾ ਨੰਬਰ ਉੱਪਰ ਚੱਲਦਾ ਰਹਿੰਦਾ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ, ਮਸ਼ੀਨਰੀ, ਕੋਠੀ, ਘਰ ਚਾਹੀਦਾ ਦੱਸੋ ਮੈਨੂੰ।